ਤੁਸੀਂ ਦੇਖ ਰਹੇ ਹੋ 24 Punjab News channel. Amritsar ਏਰੀਏ ਦੇ ਵਿੱਚ ਪਾਕਿਸਤਾਨ ਦੀਆਂ ਮਿਜ਼ਾਈਲਾਂ ਭਾਰਤ ਨੇ ਨਸ਼ਟ ਕਰ ਦਿੱਤੀਆਂ ਗਈਆਂ ਨੇ। ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਆ ਰਹੀਆਂ ਨੇ, ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ, ਜਿੱਥੇ ਪੰਜਾਬ ਪੁਲਿਸ ਦੇ ਨਾਲ ਆਰਮੀ ਵੀ ਖੜੀ ਨਜ਼ਰ ਆ ਰਹੀ ਹੈ, ਜਿੱਥੇ ਕਿ ਮਿਜ਼ਾਈਲਾਂ ਦਾ ਸਮੇਤ ਮਲਬਾ ਅੰਮ੍ਰਿਤਸਰ ਦੇ ਪਿੰਡ ਜੇਠੂਵਾਲਾ ਮੱਖਣਵਿਡੀ ਦੇ ਖੇਤਾਂ ਵਿੱਚੋਂ ਡਿੱਗਿਆ ਮਿਲਿਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਮੁਲਾਜ਼ਮ ਅਤੇ ਉਹਨਾਂ ਦੇ ਨਾਲ ਆਰਮੀ ਵੀ ਉਹ ਏਰੀਏ ਨੂੰ ਚਾਰੋਂ ਪਾਸੋਂ ਘੇਰ ਲਿਆ ਗਿਆ ਹੈ ਤੇ ਉਸ ਦੀ ਜਿੱਥੇ ਕਿ ਭਾਰਤੀ ਫੌਜ ਦੇ ਵਿੱਚ ਬਹੁਤ ਬੜੀ ਮਾਣ ਦੀ ਗੱਲ ਹੈ ਕਿ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ, ਜਿੱਥੇ ਕਿ ਰਾਤ ਵੀ ਕੁਝ ਹਮਲੇ ਕਰਨ ਦੀ ਪਾਕਿਸਤਾਨ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਉਸ ਦੇ ਬਾਵਜੂਦ ਆਰਮੀ ਵੱਲੋਂ ਇਹ ਮਿਜ਼ਾਈਲਾਂ ਨੂੰ ਨਸ਼ਟ ਕੀਤਾ ਜਾ ਰਿਹਾ ਹਨ, ਚਾਹੇ ਡਰੋਨ ਨਾਲ ਹਮਲੇ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਭਾਰਤੀ ਫੌਜ ਵੱਲੋਂ ਮੁਸਤੈਦੀ ਦੇ ਨਾਲ, ਡਿਫੈਂਸ ਸਿਸਟਮ ਦੇ ਨਾਲ ਇਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਡੇ ਸਾਹਮਣੇ ਅੰਮ੍ਰਿਤਸਰ ਤੋਂ ਆ ਰਹੀਆਂ ਹਨ, ਜਿੱਥੇ ਕਿ ਕੋਈ ਵੀ ਖਤਰੇ ਦੀ ਕੋਈ ਗੱਲ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿੱਥੇ ਕਿ ਆਰਮੀ ਹੋਵੇ ਚਾਹੇ ਪੰਜਾਬ ਪੁਲਿਸ, ਜਿੱਥੇ ਕਿ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਅਲਰਟ ਤੇ ਹੈ, ਕਿਉਂਕਿ ਜਿੱਥੇ ਸਾਇਰਨ ਵੱਜਦੇ ਹਨ, ਜਿੱਥੇ ਕਿ ਬਲੈਕ ਆਊਟ ਕੀਤਾ ਜਾਂਦਾ, ਸਾਨੂੰ ਸਰਕਾਰ ਅਤੇ ਪ੍ਰਸ਼ਾਸਨ ਦਾ ਸਾਥ ਦੇਣ ਦੀ ਸਭ ਤੋਂ ਵੱਡੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਕੀਤੀ ਗਈ ਹੈ ਅਤੇ ਅਗਰ ਕੋਈ ਵੀ ਘਟਨਾ ਹੁੰਦੀ ਹੈ, ਇਸ ਸੰਬੰਧੀ ਕੋਈ ਚੀਜ਼ ਦਿਸਦੀ ਹੈ, ਤਾਂ ਉਸ ਸੰਬੰਧੀ ਪੰਜਾਬ ਪੁਲਿਸ ਜਾਂ ਲੋਕਲ ਪ੍ਰਸ਼ਾਸਨ ਨੂੰ ਜ਼ਰੂਰ ਦੱਸਿਆ ਜਾਣਾ ਚਾਹੀਦਾ ਹੈ, ਕਿਉਂਕਿ ਆਪਾਂ ਪ੍ਰਸ਼ਾਸਨ ਦੇ ਹਰ ਟਾਈਮ ਸਹਿਯੋਗ ਦੇਣ ਦੀ ਪੂਰਨ ਪ੍ਰਸ਼ਾਸਨ ਮੰਗ ਕਰ ਰਿਹਾ ਹੈ। ਉੱਥੇ ਸਾਨੂੰ ਨਾਲ ਰਲ ਮਿਲ ਕੇ ਇਸ ਸਮੇਂ ਘੜੀ ਦੇ ਨਾਲ ਪ੍ਰਸ਼ਾਸਨ ਦੇ ਨਾਲ ਖੜ੍ਹੇ ਨਜ਼ਰ ਆਉਣਾ ਚਾਹੀਦਾ ਹੈ। ਤਸਵੀਰਾਂ ਤੁਹਾਨੂੰ ਇਹ ਅੰਮ੍ਰਿਤਸਰ ਤੋਂ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਇੱਕ ਮਿਜ਼ਾਈਲ ਨੂੰ ਨਸ਼ਟ ਕੀਤਾ ਗਿਆ ਹੈ ਅਤੇ ਖੇਤਾਂ ਦੇ ਵਿੱਚ ਆ ਕੇ ਮਿਜ਼ਾਈਲ ਗਿਰੀ ਅਤੇ ਉਸ ਤੋਂ ਬਾਅਦ ਕੋਈ ਮਾਲੀ ਜਾਨੀ ਨੁਕਸਾਨ ਨਹੀਂ ਹੋਇਆ, ਜਿਹਦੀ ਬਚਤ ਰਹਿ ਗਈ ਹੈ ਅਤੇ ਫੌਜ ਵੱਲੋਂ ਕੋਸ਼ਿਸ਼ਾਂ ਪੂਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਤੁਹਾਨੂੰ ਇਹ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ।
ਇਲਾਕੇ ਦੇ ਉਹ ਲੋਕ ਸਹਿਮੇ ਹੋਏ ਨੇ, ਕਿਉਂਕਿ ਦੇਰ ਰਾਤ ਤਕਰੀਬਨ 1:30 ਵਜੇ ਦੇ ਵਿਚਕਾਰ ਕਿਹਾ ਗਿਆ ਸੀ ਕਿ ਕਾਫੀ ਜਿਹੜੀ ਆਵਾਜ਼ਾਂ ਸੀਗੀਆਂ।